ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਵੀ ਜਨਵਰੀ ਉੱਨੀ ਸੌ ਇੱਕੀ ਦਾ ਦਿਨ ਬੜਾ ਮਹੱਤਵਪੂਰਨ ਹੈ, ਜਿਸ ਦਿਨ ਸਿੱਖਾਂ ਦੀ ਆਪਣੀ ਰਾਜਸੀ ਜਮਾਤ ਹੈ ਜਿਹੜੀ ਉਹ ਬਕਾਇਦਾ ਵਿਧੀ ਵਿਧਾਨ ਦੇ ਨਾਲ ਹੋਂਦ ਵਿੱਚ ਆਈ ਸੀ। ਕਹਿਣ ਤੋਂ ਭਾਵ ਸ਼੍ਰੋਮਣੀ ਅਕਾਲੀ ਦਲ। ਵੀਹਵੀਂ ਸਦੀ ਦਾ ਜਿਹੜਾ ਮੁੱਢ ਹੈਗਾ ਉਹ ਗੁਰਦੁਆਰਾ ਸੁਧਾਰ ਲਹਿਰ ਦਾ ਮੁੱਢ ਹੈ। ਸ਼੍ਰੋਮਣੀ ਕਮੇਟੀ ਬਣਦੀ ਹੈ। ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ ਮਾਸਟਰ ਮੋਤਾ ਸਿੰਘ ਹੋਣਾਂ ਨੇ ਪੰਚ ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਕਢਵਾਇਆ, ਜਿਹਦੇ ਉੱਤੇ ਲਿਖਿਆ ਹੋਇਆ ਸੀਗਾ ਗੁਰਦੁਆਰਾ ਸੇਵਕ ਦਲ, ਪੰਜ ਸੌ ਸਿੰਘਾਂ ਦੀ ਲੋੜ ਹੈ। ਮਾਸਟਰ ਮੋਤਾ ਸਿੰਘ ਉਹਨਾਂ ਨੇ ਲਿਖਿਆ ਕਿ ਇੱਕ ਸੌ ਪਝੱਤਰ ਮੈਂਬਰਾਂ ਦੀ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆ ਗਈ ਹੈ ਤੇ ਇਸ ਵਕਤ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣ ਦੇ ਵਾਸਤੇ ਕੁਝ ਸਿਰਲੱਥ ਨੌਜਵਾਨਾਂ ਦੀ, ਸਿੰਘਾਂ ਦੀ ਜ਼ਰੂਰਤ ਹੈਗੀ ਹੈ। ਇਸ ਲਈ ਪੰਜ ਸੌ ਸੇਵਕਾਂ ਦੀ ਲੋੜ ਹੈ, ਜਿਹਦੇ ਵਿੱਚੋਂ ਸੌ ਸਿੰਘ ਹੈ ਜਿਹੜੇ ਉਹ ਤਨਖਾਹਦਾਰ ਹੋਣਗੇ, ਹਰ ਸਮੇਂ ਤਿਆਰ ਬਰ ਤਿਆਰ ਰਹਿਣਗੇ ਤੇ ਚਾਰ ਸੌ ਰਿਜ਼ਰਵ ਹੋਣਗੇ ਬਗੈਰ ਤਨਖਾਹ ਦੇ। ਤੇ ਜਿੱਥੇ ਵੀ ਸ਼੍ਰੋਮਣੀ ਕਮੇਟੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਹੁਕਮ ਹੋਏਗਾ, ਇਹ ਸਿੰਘ ਉੱਥੇ ਆ ਜਿਹੜਾ ਉਹ ਆਪਣੀਆਂ ਸੇਵਾਵਾਂ ਦੇਣ ਲਈ ਪਹੁੰਚ ਜਾਣਗੇ। ਹਰ ਐਕਸ਼ਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਦਾਰ ਮੋਤਾ ਸਿੰਘ ਹੁਣਾਂ ਨੇ ਆਪ ਓਟਣ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਲਈ। ਇਸੇ ਸਮੇਂ ਦੇ ਵਿੱਚ ਛੱਬੀ ਨਵੰਬਰ ਉੱਨੀ ਸੌ ਵੀਹ ਈਸਵੀ ਨੂੰ ਪੰਜਾ ਸਾਹਿਬ ਅਸਥਾਨ ਹੈ ਜਿਹੜਾ ਉਹ ਪੰਥਕ ਕਬਜ਼ੇ ਦੇ ਵਿੱਚ ਆਇਆ, ਕਹਿ ਲਈਏ ਆਪਾਂ। ਪੰਥ ਨੇ ਉਹਦੀ ਸੇਵਾ ਸੰਭਾਲ ਕਰਨੀ ਸ਼ੁਰੂ ਕੀਤੀ। ਕਰਤਾਰ ਸਿੰਘ ਝੱਬਰ ਹੋਣਾਂ ਨੇ ਉੱਥੋਂ ਦਾ ਜਾ ਕੇ ਪ੍ਰਬੰਧ ਹੈ ਜਿਹੜਾ ਉਹ ਸੰਭਾਲਿਆ। ਉੱਥੇ ਕਈ ਦਿੱਕਤਾਂ ਪੇਸ਼ ਆਈਆਂ। ਇਹਨਾਂ ਦਿੱਕਤਾਂ ਨੂੰ ਸਨਮੁਖ ਹੁੰਦਿਆਂ ਉੱਥੇ ਕਰਤਾਰ ਸਿੰਘ ਝੱਬਰ ਹੋਣਾਂ ਨੇ ਜਦੋਂ ਭਾਰੀ ਦੀਵਾਨ ਹੋਇਆ ਤੇ ਉਹਦੇ ਵਿੱਚ ਐਲਾਨ ਕੀਤਾ ਵੀ ਸਾਨੂੰ ਇੱਕ ਅਕਾਲੀ ਫੌਜ ਬਣਾਉਣੀ ਚਾਹੀਦੀ ਹੈ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਸੰਭਾਲਣ ਦੇ ਵਾਸਤੇ, ਲੈਣ ਦੇ ਵਾਸਤੇ ਮਹੰਤਾਂ ਦੇ ਪਾਸੋਂ। ਪੰਜਾਹ ਸਿੰਘਾਂ ਨੇ ਆਪਣੇ ਨਾਮ ਉਸੇ ਵਕਤ ਦੇ ਦਿੱਤੇ। ਤਕਰੀਬਨ ਪੰਜ ਹਜ਼ਾਰ ਰੁਪਈਆ ਅਰਦਾਸ ਕਰਵਾਈ ਗਈ, ਜਿਹਦੇ ਵਿੱਚੋਂ ਇੱਕ ਹਜ਼ਾਰ ਰੁਪਈਆ ਨਗਦ ਦਿੱਤਾ ਗਿਆ ਤੇ ਚਾਰ ਹਜ਼ਾਰ ਰੁਪਈਆ ਇਕਰਾਰ ਕੀਤਾ ਗਿਆ। ਚੌਦਾਂ ਦਸੰਬਰ ਉੱਨੀ ਸੌ ਵੀਹ ਈਸਵੀ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸ਼੍ਰੋਮਣੀ ਕਮੇਟੀ ਦਾ ਭਾਰੀ ਇਜਲਾਸ ਹੋਇਆ, ਜਿਹਦੇ 'ਚ ਸਿੱਖ ਸੰਗਤਾਂ ਪਹੁੰਚੀਆਂ। ਇਹਦੇ ਵਿੱਚ ਫਿਰ ਮੁੜ ਤੋਂ ਇਹੀਓ ਮੁੱਦਾ ਉੱਭਰ ਕੇ ਸਾਹਮਣੇ ਆਇਆ ਕਿ ਗੁਰਦੁਆਰਿਆਂ ਦਾ ਪ੍ਰਬੰਧ ਹੈ ਜਿਹੜਾ ਇਹ ਸਾਨੂੰ ਝਟਪਟ ਸੰਭਾਲਣਾ ਪਏਗਾ। ਹੁਣ ਸਾਡੇ ਕੋਲ ਮੌਕਾ ਹੈਗਾ ਹੈ ਜੇ, ਤੇ ਜੇ ਅਸੀਂ ਹੁਣ ਵੀ ਵੇਲਾ ਲੰਘਾ ਦਿੱਤਾ ਤੇ ਫਿਰ ਅੱਗੇ ਔਖਾ ਹੋ ਜਾਏਗਾ। ਇਹ ਪ੍ਰਬੰਧ ਸੰਭਾਲਣ ਦੇ ਵਾਸਤੇ ਸਾਨੂੰ ਬਕਾਇਦਾ ਇੱਕ ਦਲ ਖੜ੍ਹਾ ਕਰਨਾ ਚਾਹੀਦਾ, ਇੱਕ ਸੰਸਥਾ ਬਣਾਉਣੀ ਚਾਹੀਦੀ ਹੈ ਜਿਹਦੇ 'ਚ ਬੰਦੇ ਹੀ ਨਹੀਂ ਔਰਤਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ ਹੈਗਾ।
ਤੇ ਮੁੱਢਲੇ ਰੂਪ ਦੇ ਵਿੱਚ ਗੁਰਦੁਆਰਾ ਸੇਵਕ ਦਲ ਨਾਮ ਹੈ ਜਿਹੜਾ ਇਹਦਾ ਸੋਚਿਆ ਗਿਆ, ਇਹ ਤਜਵੀਜ਼ ਆਈ। ਫਿਰ ਇੱਕ ਪੰਥ ਦੇ ਨਾਮ ਦੇ ਉੱਤੇ ਹੁਕਮ ਕੱਢਿਆ ਗਿਆ ਕਿ ਭਾਈ ਤੇਈ ਜਨਵਰੀ ਤੱਕ, ਤੇਈ ਜਨਵਰੀ ਨੂੰ ਵੀ ਪੰਥ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਹੈਗੀਆਂ ਨੇ, ਜਥੇਬੰਦੀਆਂ ਨੇ, ਉਹ ਆਪਣੇ ਨੁਮਾਇੰਦੇ ਆ ਜਿਹੜੇ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਭੇਜਣ ਤੇ ਇਸ ਤਰ੍ਹਾਂ ਪੰਥ ਦੀ ਇੱਕ ਜਮਾਤ ਹੈ ਜਿਹੜੀ ਉਹ ਖੜ੍ਹੀ ਕੀਤੀ ਜਾਣੀ ਹੈ। ਚਲੋ ਜੀ, ਚੌਵੀ ਜਨਵਰੀ ਨੂੰ, ਤੇਈ ਜਨਵਰੀ ਤੱਕ ਇਹ ਸਾਰੇ ਆ ਗਏ ਉੱਨੀ ਸੌ ਇੱਕੀ ਈਸਵੀ ਨੂੰ। ਚੌਵੀ ਜਨਵਰੀ ਉੱਨੀ ਸੌ ਇੱਕੀ ਈਸਵੀ ਨੂੰ ਸਵੇਰੇ ਅਕਾਲ ਤਖ਼ਤ ਸਾਹਿਬ ਤੇ ਆਸਾ ਕੀ ਵਾਰ ਖਤਮ ਹੋਣ ਤੋਂ ਬਾਅਦ ਫਿਰ ਇਹ ਮੀਟਿੰਗ ਸ਼ੁਰੂ ਹੋਈ। ਇਹਦੇ ਵਿੱਚ ਗੁਰਦੁਆਰਾ ਸੇਵਕ ਦਲ ਬਣਾਉਣ ਦੀ ਗੱਲ ਚੱਲੀ। ਇਹ ਨਾਮ ਭਾਈ ਅਰਜਨ ਸਿੰਘ ਧੀਰਕੇ ਨੇ ਪੇਸ਼ ਕੀਤਾ, ਪਰ ਕਰਤਾਰ ਸਿੰਘ ਝੱਬਰ ਹੋਣਾਂ ਨੇ ਆਖਿਆ ਵੀ ਨਹੀਂ, ਸਾਨੂੰ ਅਕਾਲੀ ਦਲ ਨਾਮ ਰੱਖਣਾ ਚਾਹੀਦਾ ਹੈਗਾ, ਕਿਉਂਕਿ ਇਸ ਵੇਲੇ ਤੱਕ ਕੁਛ ਜਗ੍ਹਾ ਦੇ ਉੱਤੇ ਦਲ ਬਣ ਗਏ ਸਨ ਤੇ ਉਹਨਾਂ ਦੇ ਨਾਮ ਨਾਲ ਅਕਾਲੀ ਸ਼ਬਦ ਆ ਜਿਹੜਾ ਉਹ ਜੁੜ ਚੁੱਕਾ ਸੀਗਾ। ਝੱਬਰ ਹੋਣਾਂ ਨੇ ਉਦਾਹਰਣ ਦਿੱਤੀ ਅਕਾਲੀ ਫੂਲਾ ਸਿੰਘ ਦੀ ਵੀ ਜਦੋਂ ਸਰਕਾਰ ਰਣਜੀਤ ਸਿੰਘ ਦਾ ਕੋਈ ਕੰਮ ਥੁੜ ਜਾਂਦਾ ਸੀ, ਕੋਈ ਮੁਹਿੰਮ ਪਛੜ ਜਾਂਦੀ ਸੀ, ਤੇ ਫਿਰ ਉਹ ਅਕਾਲੀਆਂ ਨੂੰ ਚੇਤੇ ਕਰਦਾ ਸੀ ਜਿਹੜੇ ਨਿਸ਼ਕਾਮ ਸਨ, ਸਿਰ ਲੱਥ ਸਨ ਤੇ ਬਿਨਾਂ ਕਿਸੇ ਲਾਲਚ ਤੋਂ ਤੇ ਤਨਖਾਹ ਦੀ ਲਾਲਸਾ ਤੋਂ ਉਹ ਸਿਰਫ ਪੰਥ ਵਾਸਤੇ ਜਾ ਕੇ ਜੂਝਦੇ ਸੀਗੇ ਤੇ ਉਹ ਸਰ ਕਰਦੇ ਸੀ, ਸਿਰ ਧੜ ਦੀਆਂ ਬਾਜ਼ੀਆਂ ਲਾ ਜਾਂਦੇ ਸੀਗੇ। ਇਸ ਗੱਲ ਦੇ ਨਾਲ ਉਸ ਵਕਤ ਦੇ ਅਕਾਲ ਤਖਤ ਦੇ ਜਥੇਦਾਰ ਭਾਈ ਤੇਜਾ ਸਿੰਘ ਭੁੱਚਰ ਹੋਣੀ ਉਹ ਵੀ ਸਹਿਮਤ ਹੋ ਗਏ। ਉਹਨਾਂ ਨੇ ਵੀ ਆਖਿਆ ਵੀ ਨਹੀਂ, ਬਿਲਕੁਲ ਇਹ ਗੱਲ ਠੀਕ ਹੈ ਵੀ ਸਾਨੂੰ ਜਿਹੜਾ ਇਹਦਾ ਨਾਮ ਹੈਗਾ ਉਹ ਅਕਾਲੀ ਦਲ ਹੀ ਰੱਖਣਾ ਚਾਹੀਦਾ। ਫਿਰ ਇਸ ਤਰ੍ਹਾਂ ਚੌਵੀ ਜਨਵਰੀ ਉੱਨੀ ਸੌ ਇੱਕੀ ਈਸਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਅਕਾਲੀ ਦਲ ਪੂਰਨ ਵਿਧੀ ਵਿਧਾਨ ਦੇ ਨਾਲ ਬਣਾ ਦਿੱਤਾ ਗਿਆ। ਪਿੱਛੋਂ ਜਾ ਕੇ ਉਨੱਤੀ ਮਾਰਚ ਉੱਨੀ ਸੌ ਬਾਈ ਈਸਵੀ ਨੂੰ ਇਹਦੇ ਅੱਗੇ ਸ਼੍ਰੋਮਣੀ ਅੱਖਰ ਜੋੜ ਦਿੱਤਾ ਗਿਆ ਤੇ ਇਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਹੋ ਗਿਆ। ਸਰਮੁਖ ਸਿੰਘ ਝਬਾਲ ਇਹਦੇ ਪਹਿਲੇ ਜਿਹੜੇ ਸੀ ਉਹ ਪ੍ਰਧਾਨ ਹੈ ਜਿਹੜੇ ਉਹ ਬਣਾਏ ਗਏ। ਨੌਜਵਾਨ ਸਨ ਝਬਾਲੀਏ ਭਰਾਵਾਂ ਦਾ ਆਪਣਾ ਇੱਕ ਇਤਿਹਾਸ ਹੈਗਾ, ਉਹ ਵੱਖਰਾ ਸਾਂਝਾ ਕਰਾਂਗੇ। ਇਹ ਜਿਹੜੀ ਮੀਟਿੰਗ ਹੋ ਰਹੀ ਸੀ ਨਾ ਚੌਵੀ ਤਰੀਕ ਨੂੰ, ਇਹਦੇ ਵਿੱਚ ਇੱਕ ਬੀਬੀ ਨੇ ਆ ਕੇ ਆਵਾਜ਼ ਮਾਰੀ, ਕਹਿਣ ਲੱਗੀ ਵੀ ਪੰਥ ਜਿੰਦਾ ਹੈ ਕਿ ਮਰ ਗਿਆ ਹੈ।
ਜਦੋਂ ਇਹ ਗੱਲ ਕੰਨਾਂ ਦੇ ਵਿੱਚ ਪਈ ਨਾ ਵੀ ਪੰਥ ਜਿੰਦਾ ਹੈ ਕਿ ਮਰ ਗਿਆ, ਸਾਰਿਆਂ ਨੇ ਕੰਨ ਚੁੱਕ ਲਏ ਵੀ ਇਹ ਕੀ ਗੱਲ ਹੋਈ ਭਾਈ, ਪੰਥ ਜਿੰਦਾ ਹੈ ਕਿ ਮਰ ਗਿਆ। ਤੇ ਉਸ ਸਾਰੇ ਇਕੱਠ ਨੂੰ ਚੀਰਦਿਆਂ ਇੱਕ ਬੀਬੀ ਸਨਮੁਖ ਆ ਕੇ ਲੀਡਰਾਂ ਦੇ ਖਲੋ ਜਾਂਦੀ ਹੈ। ਫਿਰ ਉਹਨੇ ਕੀ ਦੱਸਿਆ, ਕੀ ਗੱਲਬਾਤ ਹੋਈ ਹੈ ਨਾ, ਉਹ ਆਪਾਂ ਤੁਹਾਡੇ ਨਾਲ ਕੱਲ੍ਹ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।